हां ਵੀ ਮਿੱਤਰੋ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਬਿਲਕੁਲ ਨਵਾਂ ਟਰੈਕਟਰ 2022 ਮਾਡਲ ਇਹ ਟਰੈਕਟਰ ਦੀ ਕੀਮਤ ਹੈ 7,65,000 ਰੁਪਿਆ ਕੰਡੀਸ਼ਨ ਦਾ ਟਰੈਕਟਰ ਬਿਲਕੁਲ ਸਾਫ਼ ਕਰਿਆ ਜਮਾਂ ਨਵਾਂ ਟਰੈਕਟਰ ਆ ਮਿੱਤਰੋ ਕੰਡੀਸ਼ਨ ਆਪਾਂ ਤੁਹਾਨੂੰ ਟਰੈਕਟਰ ਦੀ ਚੈੱਕ ਕਰਾ ਦਿੰਦੇ ਆ ਟਾਇਰ ਵਗੈਰਾ ਟਰੈਕਟਰ ਦੇ ਬਿਲਕੁਲ ਜਮਾਂ ਨਵੇਂ ਪਏ ਨੇ ਬਾਕੀ ਇੰਜਨ ਵਗੈਰਾ ਦਾ ਟਰੈਕਟਰ ਬਿਲਕੁਲ ਸਾਫ਼ ਸਾਫ਼ ਸੁਥਰਾ ਹੈ ਕਿਸੇ ਕੋਲ ਟਰੈਕਟਰ ਨਹੀਂ ਜਿਸ ਨੂੰ ਚਾਬੀ ਨਹੀਂ ਲੱਗੀ ਹੋਈਗੀ ਸੋ ਵਗੈਰਾ ਦਾ ਟ੍ਰੈਕਟਰ ਚੱਕਾ ਸਾਹਮਣੋਂ ਕਿਸੇ ਪਾਸੇ ਸਕ੍ਰੈਚ ਨਹੀਂ ਹੈਗਾ। ਸਾਈਡ ਗੇਅਰ ਹੈ 3 ਸਪੀਡਾ ਮਿੱਤਰੋ। ਜਮਨ ਨਮਾ ਟ੍ਰੈਕਟਰ ਹੈ। ਇੱਕ ਵੱਡੇ ਰੰਬੜ ਮਿੱਤਰੇ ਵੀ ਦੇਖਦੇ ਬਿਲਕੁਲ ਨਵੇਂ ਪੈਣੇਗੇ। ਬਾਕੀ ਪਿਛਲੇ ਪਾਸੋਂ ਟ੍ਰੈਕਟਰ ਦੀ ਗ੍ਰੀਨ ਚੈੱਕ ਕਰ ਲਓ। ਡਬਲ ਡਿਸਟ੍ਰਿਬਿਊਟਰ 3 ਸਪੀਡ ਸਾਈਡ ਗੇਅਰ ਹੈ ਮਿੱਤਰੋ। जमा नवा ट्रैक्टर दो हजार बी मॉडलो कि मित्रों दूजे पास देख ली थान आप चेक करा देने बिल्कुल साफ सुथरा ट्रैक्टर पे मित्रों ਜਿਹੜੇ ਕਿਸੇ ਬਾਈਨਰ ਰਾਈਡਰ ਲੈਣਾ ਸਕਰੀਨ ਤੇ ਚੱਲੇ ਦੇ ਨੰਬਰ ਤੇ ਸੰਪਰਕ ਕਰਕੇ 2022 ਮਾਡਲ ਇਹ ਰਾਈਡਰ ਖਰੀਦ ਸਕਦੇ ਹੋ ਟੰਗ ਪੇਟ ਹੈ ਰਾਈਡਰ ਦਾ ਸਾਰਾ Ориਜਨਲ ਚੱਲਿਆ ਰਾਈਡਰ ਬਹੁਤ ਘੱਟ ਹੋਇਆ ਮਿੱਤਰੋ ਇਹ ਰਾਈਡਰ ਜੀਸੀਬੀ ਬਾਈਨ ਲੈਣਾ ਦਾ 2022 ਮਾਡਲ ਡਿਮਾਂਡ ਕੀ ਦੀ 7,65,000 ਰੁਪਇਆ ਸਕ੍ਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਧੰਨਵਾਦ ਮਿਲਦਿਆ ਹੋਰ ਕਿਸੇ ਵੀਡੀਓ ਦੇ ਨਾਲ ਜਮਾ ਨਮਾ 2022 ਮਾਡਲ